ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਨਾ, ਦਾਸ ਬ੍ਰਾਂਡ ਦੀ ਆ ਇਹ। ਬਹੁਤ ਸੋਹਣੀ, ਬਹੁਤ ਭੈਣਾਂ ਤੱਕ ਇਹਨਾਂ ਨਾਲ ਦੇ ਸੂਟ ਪਹੁੰਚ ਚੁੱਕੇ ਆ। ਬਹੁਤ ਸੋਹਣੀ cotton ਆ, ਸਭ ਤੋਂ ਸੁਪੀਰੀਅਰ, ਚਾਹੇ ਜਿੰਨਾ ਮਰਜ਼ੀ ਉੱਚਾ ਬ੍ਰਾਂਡ ਆ, ਮਤਲਬ ਕਿ ਰਾਮਟੈਕਸ ਲਾ ਲਓ, ਵੂਮੇਡ ਲਾ ਲਓ, ਕਿਸੇ ਵੀ ਬ੍ਰਾਂਡ ਨੂੰ ਤੁਸੀਂ ਇਹਦੇ ਨਾਲ ਕੰਪੈਰੀਜ਼ਨ ਕਰੋਗੇ ਤਾਂ ਇਹਦੀ cotton ਜਿਹੜੀ ਇਹ ਆਈ ਆ ਬਹੁਤ ਸੁਪੀਰੀਅਰ ਆ। ਕਿਸੇ ਤਰ੍ਹਾਂ ਦੀ ਨਾ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਹੈਗੀ। ਜਿਹੜੀਆਂ ਭੈਣਾਂ ਲਾਈਨਿੰਗ ਲਗਵਾਉਂਦੀਆਂ ਨੇ, ਉਹ ਵੀ ਦੋ ਕੜੀ ਦਾ ਫੈਬਰਿਕ ਦੇਖ ਕੇ ਕਹਿਣਗੀਆਂ ਵੀ ਨੀਡ ਹੀ ਨਹੀਂ ਹੈਗੀ, ਇੰਨੀ ਗ੍ਰੇਸ ਆ ਮਤਲਬ ਕਿ ਸੂਟ ਦੀ ਬਿਨਾਂ ਲਾਈਨਿੰਗ ਤੋਂ ਹੀ ਜਿਹੜੀ ਬਣੂਗੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖਿਆ ਕਰੋ। ਸਬਸਕ੍ਰਾਈਬ ਕਰਨਾ ਪਤਾ ਨਹੀਂ ਤਾਂ ਤੁਸੀਂ ਭੁੱਲ ਜਾਂਦੇ ਹੋ, ਪਤਾ ਨਹੀਂ ਤੁਹਾਨੂੰ ਫਿਰ ਕਈ ਵਾਰੀ ਤੁਹਾਡੇ ਕੋਲ ਪੁਰਾਣੀਆਂ ਵੀਡੀਓ ਸ਼ੋਅ ਹੋਈ ਜਾਂਦੀਆਂ, ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਹੀ ਨਹੀਂ। ਇਸ ਲਈ ਸਾਈਡ ਤੇ ਨਾ ਰੈੱਡ ਬਟਨ ਆ ਸਬਸਕ੍ਰਾਈਬ ਦਾ, ਜਿਹੜੀਆਂ ਭੈਣਾਂ ਡੇਲੀ ਮੈਨੂੰ ਦੇਖਦੀਆਂ ਨੇ ਉਹਨੂੰ ਪ੍ਰੈਸ ਕਰ ਲਓ, ਨਾਲ ਬੈਲ ਦਾ ਆਈਕਨ ਬਣਿਆ ਹੋਇਆ ਉਹਨੂੰ ਪ੍ਰੈਸ ਕਰ ਲਓ, ਤਾਂ ਕਿ ਡੇਲੀ ਜਿੰਨੀ ਵੀ ਆਪਣੀ ਵੈਰਾਈਟੀ ਆਉਂਦੀ ਆ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਆ, ਤੁਹਾਡੇ ਤੱਕ ਪਹੁੰਚ ਸਕੇ। ਨਵੀਂ ਜੋ ਵੀ ਆਪਣੀ ਡੇਲੀ ਮਾਰਨਿੰਗ ਦੇ ਵਿੱਚ 9 ਤੋਂ 10 ਦੇ ਵਿੱਚ ਵਿੱਚ ਆਪਣੀ ਵੀਡੀਓ ਆ ਜਿਹੜੀ ਉਹ ਅਪਲੋਡ ਹੋ ਜਾਂਦੀ ਹੈ, ਠੀਕ ਹੈ ਜੀ। ਤਾਂ ਤੁਹਾਨੂੰ ਨਵੀਂ ਵੈਰਾਈਟੀ, ਜਿਵੇਂ ਕਿ ਅੱਗੇ ਪੂਰੇ ਹਨਾ ਸਮਝ ਲਓ ਦਿਨ ਤਿਉਹਾਰਾਂ ਦੀ ਸਟਾਰਟਿੰਗ ਆ, ਤੇ ਹਰ ਤਰ੍ਹਾਂ ਦੇ ਆਪਾਂ ਫੈਬਰਿਕ ਲੈ ਕੇ ਆਉਂਦੇ ਆ, ਹਰ ਤਰ੍ਹਾਂ ਦੇ ਰੇਟਾਂ ਦੇ ਉੱਪਰ ਲੈ ਕੇ ਆਉਂਦੇ ਆ, ਤੇ ਉਹ ਤਾਂ ਹੀ ਤਾਂ ਤੁਹਾਡੇ ਤੱਕ ਪਹੁੰਚੂਗੀ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਊਗਾ। ਤੇ ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਜਿਹੜੀਆਂ ਭੈਣਾਂ ਕਮੈਂਟ ਕਰ ਰਹੀਆਂ ਨੇ ਉਹਨਾਂ ਦਾ ਤਹਿ ਦਿਲੋਂ thank you ਆ ਜੀ, ਇੰਨਾ ਜ਼ਿਆਦਾ ਪਿਆਰ ਦੇਣ ਲਈ, ਇੰਨਾ ਜ਼ਿਆਦਾ ਤੁਸੀਂ ਐਪਰੀਸ਼ੀਏਟ ਕਰਦੇ ਹੋ। ਤੇ ਜਦੋਂ ਸੂਟ ਤੁਹਾਡੇ ਤੱਕ ਪਹੁੰਚਦੇ ਆ ਤਾਂ ਜਿਹੜੀਆਂ ਭੈਣਾਂ, ਇੱਕ ਮੈਂ ਵੌਇਸ ਮੈਸੇਜ ਜ਼ਿਆਦਾਤਰ ਮੈਨੂੰ ਆਉਂਦੇ ਨੇ, ਸਕਰੀਨਸ਼ਾਟ ਮਤਲਬ ਕਿ ਬਹੁਤ ਘੱਟ ਭੈਣਾਂ ਵੌਇਸ ਮੈਸੇਜ ਭਰ ਕੇ ਭੇਜਦੀਆਂ ਨੇ, ਤਾਂ ਬਹੁਤ ਵਧੀਆ ਫੀਲ ਹੁੰਦਾ ਜਦੋਂ ਤੁਸੀਂ ਇੰਨੀ ਜ਼ਿਆਦਾ ਯਾਨੀ ਕਿ ਗੁੱਡ ਕਲੈਕਸ਼ਨ ਕਹਿੰਦੇ ਹੋ ਤੇ ਵਧੀਆ ਤੁਹਾਨੂੰ ਲੱਗਦੀ ਆ, ਸਾਡੇ ਭੇਜੇ ਹੋਏ ਸੂਟ ਤੁਹਾਨੂੰ ਵਧੀਆ ਲੱਗਦੇ ਆ, ਤੇ ਹਮੇਸ਼ਾ ਇਹ ਗੱਲ ਕਹਿੰਦੇ ਹੋ ਕਿ ਜੋ ਤੁਸੀਂ ਵੀਡੀਓ 'ਚ ਦੱਸ ਰਹੇ ਹੋ ਸੇਮ ਚੀਜ਼ ਸਾਡੇ ਤੱਕ ਪਹੁੰਚ ਰਹੀ ਆ। ਸੋ ਮੇਰੀ ਕੋਸ਼ਿਸ਼ ਇਹ ਹੁੰਦੀ ਆ ਕਿ ਮਤਲਬ ਕਿ ਜਿੱਦਾਂ ਮੈਂ ਫੀਲ ਕਰਦੀ ਹਾਂ ਖੁਦ ਸਮਝ ਲਓ ਮੈਂ ਹੀ ਬਾਏ ਕਰ ਰਹੀ ਹਾਂ, ਵੀ ਇਦਾਂ ਹੀ ਤੁਹਾਨੂੰ ਲੱਗੇ ਕਿ ਹਾਂਜੀ ਜੋ ਚੀਜ਼ ਅਸੀਂ ਲਈ ਆ ਤੁਹਾਨੂੰ ਸੇਮ ਚੀਜ਼ ਤੁਹਾਡੇ ਤੱਕ ਪਹੁੰਚੀ ਆ। ਲਓ ਜੀ, ਜ਼ਿਆਦਾ ਗੱਲਾਂ ਨਹੀਂ ਕਰਦੀ, ਦਿਖਾਉਂਦੀ ਹਾਂ ਅੱਜ ਇਹ ਸੂਟ। ਤੇ ਜਿਹੜੀਆਂ ਭੈਣਾਂ ਕਮੈਂਟ ਕਰ ਰਹੀਆਂ ਨੇ, ਆਪਾਂ ਹਰ ਸੈਟਰਡੇ ਉਹਨਾਂ ਦਾ ਗਿਫਟ ਕੱਢਦੇ ਹੁੰਦੇ ਸੀ, ਤੇ ਪਿਛਲੇ ਸੈਟਰਡੇ ਤੋਂ ਆਪਾਂ ਰੁਕ ਚੁੱਕੇ ਹਾਂ। ਬਹੁਤ ਭੈਣਾਂ ਦੇ ਕਈ ਵਾਰੀ ਮੈਸੇਜ ਵੀ ਆਉਂਦੇ ਆ, ਪਰ ਆਪਾਂ ਹਰੇਕ ਮਹੀਨੇ ਦੇ ਐਂਡ ਦੇ ਵਿੱਚ ਜਾ ਕੇ ਜ਼ਰੂਰ ਹਨਾ ਗਿਫਟ ਲੈ ਕੇ ਆਵਾਂਗੇ, ਸੋਹਣਾ ਜਿਹਾ ਸੂਟ। ਜਿਹੜੀਆਂ ਭੈਣਾਂ ਲਗਾਤਾਰ ਆਪਣੇ ਚੈਨਲ ਤੇ ਬਣੀਆਂ ਹੋਈਆਂ ਨੇ, ਮਤਲਬ ਕਿ ਜਿਨ੍ਹਾਂ ਦੇ ਸਭ ਤੋਂ ਵੱਧ ਸਾਡੇ ਸ਼ੇਅਰ ਸ਼ੋ ਹੋਣਗੇ, ਕਿਉਂਕਿ YouTube ਆ ਜਿਹੜਾ ਇਦਾਂ ਦਾ ਪਲੇਟਫਾਰਮ ਆ, ਇਹਦੀ ਹਰ ਚੀਜ਼ ਸਾਨੂੰ ਸ਼ੋ ਹੁੰਦੀ ਆ ਵੀ ਕਿਹੜਾ ਸਾਡਾ ਸਬਸਕ੍ਰਾਈਬਰ ਸਾਨੂੰ ਸਭ ਤੋਂ ਵੱਧ ਸ਼ੇਅਰ ਕਰ ਰਿਹਾ, ਕਿਹਦੇ ਸਭ ਤੋਂ ਵੱਧ ਸਾਡੇ ਪੂਰੇ ਮਹੀਨੇ ਦੀ ਜਦੋਂ ਇਹ ਡਿਟੇਲ ਕੱਢਦੇ ਨੇ ਵੀ ਕਿੰਨਿਆਂ ਨੇ ਸਭ ਤੋਂ ਵੱਧ ਸਾਨੂੰ ਮੈਸੇਜ ਕੀਤੇ ਹੋਏ ਨੇ, ਸਾਰੀ ਚੀਜ਼ ਇਹਦੀ ਸ਼ੇਅਰ ਹੁੰਦੀ ਹੈ। ਸੋ ਉਹ ਭੈਣ ਨੂੰ ਹੀ ਆਪਾਂ ਜਿਹੜਾ ਸਭ ਤੋਂ ਉੱਪਰ ਜਿਹਦੀ ਨੰਬਰਿੰਗ ਰਿਹਾ ਕਰੂਗੀ, ਤਾਂ ਉਹਨਾਂ ਲਈ ਆਪਾਂ ਜ਼ਰੂਰ ਸੋਹਣਾ ਜਿਹਾ ਗਿਫਟ ਲੈ ਕੇ ਆਇਆ ਕਰਾਂਗੇ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਹੋਰ ਭੈਣਾਂ ਤੱਕ, ਤਾਂ ਕਿ ਨਾਲੇ ਤਾਂ ਆਪਾਂ ਉਹਨਾਂ ਭੈਣਾਂ ਨਾਲ ਜੁੜ ਸਕੀਏ, ਨਾਲੇ ਤੁਹਾਡਾ ਫਾਇਦਾ ਹੋ ਸਕੇ ਜੀ। ਆ ਲਓ, ਪਹਿਲਾ ਹੀ ਸੂਟ ਦਾਸ ਬ੍ਰਾਂਡ ਰਹੂਗਾ। ਬਹੁਤ ਹਰ ਬ੍ਰਾਂਡ ਦੀ ਅਲੱਗ-ਅਲੱਗ ਤਰ੍ਹਾਂ ਦੀ cotton ਆਉਂਦੀ ਹੈ, ਇਹਦੀਆਂ ਵੀ ਦੋ ਤਿੰਨ ਰੇਂਜਾਂ ਆਉਂਦੀਆਂ ਨੇ, ਪਰ ਜਿਹੜੀ ਇਹ ਵਾਲੀ ਰੇਂਜ ਆ ਇਹ ਬਹੁਤ ਸੁਪੀਰੀਅਰ ਆ। ਫੈਬਰਿਕ ਵੀ ਇੰਨਾ ਜ਼ਿਆਦਾ ਇੰਨਾ ਸੋਹਣਾ ਫੈਬਰਿਕ ਆ। ਮੈਂ ਤੁਹਾਨੂੰ ਫੇਰ ਰਿਪੀਟ ਇਹੀ ਚੀਜ਼ ਕਰ ਰਹੀ ਹਾਂ ਵੀ ਜੇ ਤੁਸੀਂ ਚਾਹੋ ਤਾਂ ਵੀ ਤੁਹਾਨੂੰ ਇਹਦੇ ਥੱਲੇ ਲਾਈਨਿੰਗ ਲਗਾਉਣ ਦੀ ਲੋੜ ਨਹੀਂ ਪੈਣੀ, ਇੰਨਾ ਸੋਹਣਾ ਫੈਬਰਿਕ ਆ। ਇਹ ਆਲ ਓਵਰ ਸੂਟ ਰਹਿਣਗੇ, ਨਾਲ ਇਹਨਾਂ ਦੇ ਰਹਿਣਗੇ ਮਸਲੀਨ ਦੇ ਦੁਪੱਟੇ। ਆ ਲਓ ਜੀ, ਨਾਲ ਹੈਗੇ ਆ ਮਸਲੀਨ ਦੇ ਦੁਪੱਟੇ ਜੀ, ਬਹੁਤ ਸੋਹਣੇ, ਬਹੁਤ ਪਿਆਰੇ ਦੁਪੱਟੇ ਤਾਂ ਇੰਨੇ ਸੋਹਣੇ ਸੋਹਣੇ ਲੱਗ ਕੇ ਆਏ ਹੋਏ ਨੇ ਨਾ, ਬਹੁਤ ਸੋਹਣੇ, ਕਿਉਂਕਿ ਦੁਪੱਟੇ ਦੇ ਨਾਲ ਹੀ ਸੂਟ ਦੀ ਗ੍ਰੇਸ ਹੁੰਦੀ ਹੈ, ਜਿਹੜੀ ਮੇਨ ਗ੍ਰੇਸ ਹੁੰਦੀ ਹੈ ਦੁਪੱਟੇ ਨਾਲ ਹੀ ਹੁੰਦੀ ਹੈ। ਬਹੁਤ ਸੋਹਣਾ ਦੁਪੱਟਾ ਵਾ, ਕਾਫੀ ਕਲਰ ਦਾ ਇਹ ਸੂਟ ਆ, ਪ੍ਰਿੰਟਿੰਗ ਵੀ ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਨੰਬਰ ਰਹੂਗਾ ਜੀ 1, 1 ਨੰਬਰ ਇਹ ਸੂਟ ਰਹੂਗਾ। ਆ ਲਓ, ਨੈਕਸਟ ਵਾਲਾ ਦੇਖ ਲਓ। ਜਿਹੜੀਆਂ ਭੈਣਾਂ ਸੁਪੀਰੀਅਰ ਚੀਜ਼ਾਂ ਪਾਉਣ ਦੀਆਂ ਸ਼ੌਕੀਨ ਨੇ, ਵਧੀਆ ਸਟੱਫ ਲੈਣਾ ਚਾਹੁੰਦੀਆਂ ਨੇ, ਇਹ ਵਾਲੇ ਜੇ ਤੁਸੀਂ ਰੋਲਾਂ ਦੇ ਉੱਪਰ ਕੱਪੜਾ ਲੈਂਦੇ ਹੋ ਅਦਰ ਬ੍ਰਾਂਡ ਦੇ, ਚਾਹੇ ਟਿਸਟਾ ਬ੍ਰਾਂਡ ਹੋ ਗਿਆ, ਚਾਹੇ ਰਾਮਟੈਕਸ ਹੋ ਗਿਆ, ਹਨਾ, ਵਿਦਆਊਟ ਦੁਪੱਟਾ 2-2000 ਦੇ ਇਹ ਵਾਲੇ ਫੈਬਰਿਕ ਦੇ ਸੂਟ ਆ ਰਹੇ ਨੇ। ਇਦਾਂ ਸਾਰੀਆਂ ਡਿਜ਼ਾਈਨਿੰਗਾਂ ਮਤਲਬ ਕਿ ਹੋ ਕੇ, ਪ੍ਰਿੰਟਿੰਗਾਂ ਹੋ ਕੇ, ਪਰ ਦਾਸ ਬ੍ਰਾਂਡ ਸੇਮ ਉਦੋਂ ਵੀ ਕਿਤੇ ਜ਼ਿਆਦਾ ਸੋਹਣੀ ਇਹ ਕੁਆਲਿਟੀ ਦੇ ਰਹੇ ਨੇ। ਤੇ ਨਾਲ ਇਹਨਾਂ ਦੇ ਜਿਹੜੇ ਦੁਪੱਟੇ ਆ ਰਹੇ ਨੇ ਉਹ ਵੀ ਬਹੁਤ ਸੋਹਣੇ, ਬਿਲਕੁਲ ਮੁਡਾਲ ਦੀ ਤਰ੍ਹਾਂ ਨੇ, ਬਿਲਕੁਲ ਸੌਫਟ ਵਾਲੇ, ਬਹੁਤ ਬਿਲਕੁਲ ਲਾਈਟ weight। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਆਪਣਾ ਘਰੇ, ਹਨਾ, ਬਾਅਦ ਦੇ ਵਿੱਚ ਲਓ। ਸੂਟਾਂ ਨੂੰ ਪਹਿਲਾਂ ਆਉਣ ਜਾਣ ਲਈ ਭੈਣਾਂ ਰੱਖ ਲੈਂਦੀਆਂ ਨੇ, ਫਿਰ ਘਰੇ ਵੀਅਰ ਕਰ ਲੈਂਦੀਆਂ ਨੇ। ਇੰਨੇ ਸੋਹਣੀ ਗ੍ਰੇਸ ਦੇਣਗੇ ਸੂਟ ਬਣੇ ਹੋਏ, ਬਹੁਤ ਪਿਆਰੇ ਸੂਟ ਨੇ। ਨੰਬਰ ਰਹੂਗਾ ਜੀ 2, 2 ਨੰਬਰ ਇਹ ਸੂਟ ਰਹੂਗਾ। ਇਹਨਾਂ ਸਾਰੇ ਸੂਟਾਂ ਦੀ ਰੇਂਜ 1850 ਰਹੂਗੀ, 1850 ਰੁਪਈਆ ਇਹਨਾਂ ਦਾ ਪ੍ਰਾਈਸ ਆ। ਫਟਾਫਟ ਤੁਸੀਂ ਸਕਰੀਨਸ਼ਾਟ ਕਰਨੇ ਆ। ਤੇ ਜਿਹੜੀਆਂ ਭੈਣਾਂ ਤੱਕ ਇਹਦੇ ਨਾਲ ਦਾ ਸੇਮ ਫੈਬਰਿਕ ਪਹੁੰਚਿਆ ਹੋਇਆ ਨਾ ਅਦਰ ਡਿਜ਼ਾਈਨਾਂ ਦੇ ਵਿੱਚ, ਕਿਉਂਕਿ ਇਹ ਆਪਣੇ ਕੋਲ ਲਗਾਤਾਰ ਡਿਜ਼ਾਈਨਸ ਆ ਰਹੇ ਨੇ, ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਛੱਡਣਾ ਕਿ ਤੁਹਾਨੂੰ ਇਹ ਫੈਬਰਿਕ ਕਿੱਦਾਂ ਦਾ ਲੱਗਿਆ। ਲਓ ਜੀ, ਨਾਲ ਇਹਦੇ ਦੁਪੱਟਾ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਸਾਰੇ ਦੁਪੱਟੇ ਬਹੁਤ ਸੋਹਣੇ ਨੇ। ਸੋ ਬਸ ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਜਾਣੇ ਆ, ਜਿਹੜਾ ਵੀ ਕਲਰ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆ ਰਿਹਾ। ਇਹਦਾ ਨੰਬਰ ਰਹੂਗਾ ਜੀ 3, 3 ਨੰਬਰ ਇਹ ਸੂਟ ਰਹੂਗਾ। ਇਹ ਵੀ ਬਹੁਤ ਪਿਆਰਾ ਕਲਰ ਆ, ਬ੍ਰਾਈਟ ਜਿਹੇ ਕਲਰ ਨੇ।
ਆ ਲਓ ਜੀ, ਅੰਬੀ ਵਾਲਾ ਡਿਜ਼ਾਈਨ ਆ, ਮਸਟਰਡ ਜਿਹੀ ਟੋਨ ਆ ਇਹ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਕਲਰ ਆ ਇਹ। ਨਿਓਨ ਸ਼ੇਡ ਨੂੰ ਜਿਵੇਂ ਆਪਾਂ ਥੋੜਾ ਜਿਹਾ ਮਸਟਰਡ ਟੋਨ ਦੇ ਵਿੱਚ ਐਡ ਆਨ ਕੀਤਾ ਹੋਵੇ ਨਾ, ਉਦਾਂ ਦਾ ਕਲਰ ਆ। ਨਾਲ ਇਹਦੇ ਸੇਮ ਹੈਗਾ ਜੀ ਦੁਪੱਟਾ, ਸੇਮ ਦੁਪੱਟਾ ਮਿਲੂਗਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨੰਬਰ ਰਹੂਗਾ ਜੀ 4, 4 ਨੰਬਰ ਇਹ ਸੂਟ ਰਹੂਗਾ। ਆਹ ਵਾਲੇ ਪੀਸ ਸਾਡੇ ਜਿੰਨੇ ਮਰਜ਼ੀ ਆ ਜਾਣ ਸੇਲ ਤੇ, ਮਤਲਬ ਕਿ ਫਟਾਫਟ ਪਿਕ ਹੁੰਦੇ ਨੇ। ਇਹਦੇ ਨਾਲ ਦੇ ਪਹਿਲਾਂ ਵੀ ਅਸੀਂ ਕਈ ਪੀਸ ਸੇਲ ਕਰ ਚੁੱਕੇ ਆ। ਇਹ ਲਾਸਟ ਪੀਸ ਆ, ਇਹਦੇ ਵਿੱਚ ਸੇਮ ਕਲਰ ਚੱਲ ਰਿਹਾ, ਇਹਦਾ ਸੇਮ ਡਿਜ਼ਾਈਨ ਚੱਲ ਰਿਹਾ। ਤੇ ਨਾਲ ਸੇਮ ਆ ਰਿਹਾ ਜੀ ਵਾਈਟ ਆ, ਇਹ ਆਫ ਵਾਈਟ ਜਿਹਾ ਕਲਰ ਆ, ਉਹਦੇ ਵਿੱਚ ਸੇਮ ਹੀ ਦੁਪੱਟਾ ਮਸਲੀਨ ਦਾ, ਬਹੁਤ ਪਿਆਰਾ ਜਿਹਾ। ਨੰਬਰ ਰਹੂਗਾ ਜੀ 5, 5 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਪ੍ਰਿੰਟ ਦੇਖ ਲਓ, ਇਹ ਵੀ ਪ੍ਰਿੰਟਿੰਗ ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਪਰਪਲ ਜਿਹੀ ਟੋਨ ਦੇ ਨਾਲ ਇਹਦਾ ਕੰਟਰਾਸਟ ਆ। ਆਲ ਓਵਰ ਪੂਰੀ ਪ੍ਰੋਪਰ ਤੁਹਾਨੂੰ 5 ਮੀਟਰ ਦੀ ਕੱਟ ਮਿਲੂਗੀ ਇਹ। ਤੇ ਜਿਵੇਂ ਮਰਜ਼ੀ ਤੁਸੀਂ ਹੈ ਨਾ ਆਪਣਾ ਬਣਾ ਸਕਦੇ ਹੋ, ਜਿੰਨੇ ਮਰਜ਼ੀ ਤੁਸੀਂ ਹੈਵੀ ਹੋ, ਕੋਈ ਇਹ ਤੇ ਉਹ ਚੱਕਰ ਨਹੀਂ ਹੈਗਾ ਵੀ ਸਾਡਾ ਸੂਟ ਨਹੀਂ ਬਣਨਾ। ਨਾਲ ਬਹੁਤ ਸੋਹਣੇ ਦੁਪੱਟੇ ਲੱਗੇ ਹੋਏ ਆ। ਨੰਬਰ ਰਹੂਗਾ ਜੀ 6, 6 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹਦੇ ਨਾਲ ਦੇ ਪੀਸ ਵੀ ਭੈਣਾਂ ਤੱਕ ਪਹੁੰਚੇ ਨੇ। ਸੋ ਕਿਉਂਕਿ ਬਹੁਤ ਭੈਣਾਂ ਨੇ ਇਹਨਾਂ ਨੂੰ ਬਾਈ ਕੀਤਾ, ਲਗਾਤਾਰ ਸਾਡੇ ਕੋਲ ਇਹ cotton ਆ ਰਹੀ ਆ, ਕਿਉਂਕਿ cotton ਹੈ ਹੀ ਬਹੁਤ ਜ਼ਿਆਦਾ ਸੁਪੀਰੀਅਰ ਆ। ਨਾਲ ਸੇਮ ਆ ਰਿਹਾ ਦੁਪੱਟਾ, ਬਹੁਤ ਹੀ ਪਿਆਰਾ। ਤੇ ਬਾਕੀ ਸਾਰੀ ਇਹ ਦਾਸ ਬ੍ਰਾਂਡ ਦੀ ਆ, ਸਾਰੀ ਟੈਗਿੰਗ ਵਗੈਰਾ ਤੁਹਾਨੂੰ ਮਿਲ ਰਹੀ ਆ। ਨੰਬਰ ਹੋਊਗਾ ਜੀ 7। ਦੋ ਕਲਰ ਨੇ ਇਹ ਵਾਲੇ ਡਿਜ਼ਾਈਨ ਦੇ ਵਿੱਚ, ਦੋਨੇ ਹੀ ਕਲਰ ਬਹੁਤ ਸੋਹਣੇ ਆ। ਇਹ ਵੀ ਥੋੜਾ ਜਿਹਾ ਮਹਿੰਦੀਆ ਮਸਟਰਡ ਟੋਨ ਦੇ ਉੱਪਰ ਆ ਗਿਆ, ਇਹ ਵਾਲਾ ਆ ਗਿਆ ਜੀ ਗ੍ਰੀਨੀ ਜਿਹਾ ਕਲਰ, ਇਹ ਵੀ ਕਲਰ ਬਹੁਤ ਪਿਆਰਾ। ਆ ਲਓ, ਨਾਲ ਸੇਮ ਆ ਰਿਹਾ ਜੀ ਦੁਪੱਟਾ। ਨੰਬਰ ਰਹੂਗਾ ਜੀ 8, 8 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਆ। ਪਰਪਲ ਸ਼ੇਡ ਆ, ਪਰਪਲ ਸ਼ੇਡ ਦੇ ਉੱਪਰ ਆ ਬਹੁਤ ਸੋਹਣੀ, ਮਤਲਬ ਕਿ ਜਿਹੜੇ ਫੁੱਲ ਬੂਟੇ ਨਹੀਂ ਹੁੰਦੇ ਫਲਾਵਰਿੰਗ, ਉਹਨਾਂ ਤੋਂ ਕੁਝ ਹਟ ਕੇ ਜੇ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਹੀ ਪਿਆਰੀ। ਤੇ ਨਾਲ ਸੇਮ ਆ ਰਿਹਾ ਜੀ ਦੁਪੱਟਾ, ਵਿਸਕੋਸ ਦਾ ਹੀ ਦੁਪੱਟਾ ਸਾਰਾ ਲੱਗਿਆ ਹੋਇਆ। ਕੁਆਲਿਟੀ ਟੂ ਗੁੱਡ ਆ ਜਾਣੀ ਕਿ ਸੂਟਾਂ ਦੀ ਵੀ, ਦੁਪੱਟਿਆਂ ਦੀ ਵੀ ਬਹੁਤ ਸੋਹਣੀ ਕੁਆਲਿਟੀ ਆ। ਨੰਬਰ ਰਹੂਗਾ ਜੀ 9, 9 ਨੰਬਰ ਸੂਟ ਰਹੂਗਾ ਇਹ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੇ ਕਲਰ ਇਹਦੇ ਵੀ ਬਹੁਤ ਪਿਆਰੇ ਮਿਲਣਗੇ, ਬਹੁਤ ਹੀ ਸੋਹਣੇ।
ਹਲੋ, ਨੈਕਸਟ ਕਲਰ ਇਹਦੇ ਵਿੱਚ ਬਲੂ ਆ ਜੀ, ਨਾਲ ਸੇਮ ਆਊਗਾ ਬਲੂ ਕਲਰ ਦਾ ਹੀ ਦੁਪੱਟਾ। ਨੰਬਰ ਰਹੂਗਾ ਜੀ 10, 10 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹ ਜਿਵੇਂ ਥੋੜਾ ਜਿਹਾ ਮਿੱਠਾ ਜਿਹਾ ਕਲਰ ਆ ਗਿਆ, ਜਿਵੇਂ ਤੁਸੀਂ ਹਨਾ ਕਿਸੇ ਮਤਲਬ ਕਹਿ ਦਿੰਦੇ ਹੋ ਵੀ 40 ਪਲੱਸ 50 ਪਲੱਸ ਲਈ ਵੀ ਜ਼ਿਆਦਾ ਡਾਰਕ ਅਸੀਂ ਨਹੀਂ ਪਾਉਣਾ ਕਲਰ, ਤਾਂ ਉਹਨਾਂ ਲਈ ਇਹ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਪ੍ਰਿੰਟਿੰਗ ਵੀ ਬਹੁਤ ਸੋਹਣੀ ਆ, ਨਾ ਜ਼ਿਆਦਾ ਵੱਡੀ ਆ ਨਾ ਹੀ ਜ਼ਿਆਦਾ ਛੋਟੀ ਜਿਹੀ ਆ। ਨੰਬਰ ਰਹੂਗਾ ਇਹਦਾ 11। ਦੁਪੱਟਾ ਇਹਦੇ ਨਾਲ ਵੀ ਸੇਮ ਆਊਗਾ। ਇਹਦੇ ਵਿੱਚ ਹੀ ਸੇਮ ਦੇ ਵਿੱਚ ਹੀ ਲਾਈਟ ਜਿਹਾ ਕਲਰ ਇੱਕ ਇਹ ਵਾਲਾ ਪੀਸ ਹੈਗਾ ਆਪਣੇ ਕੋਲ। ਜਿਹੜੀਆਂ ਭੈਣਾਂ ਲਾਈਟ ਜਿਹੇ ਕਲਰ ਪਸੰਦ ਕਰ ਰਹੀਆਂ ਨੇ ਵੀ ਅਸੀਂ ਡਾਰਕ ਨਹੀਂ ਵੀਅਰ ਕਰਨੇ, ਆਹ ਕਲਰ ਵੀ ਬਹੁਤ ਪਿਆਰਾ। ਨਾਲ ਸੇਮ ਆ ਰਿਹਾ ਜੀ ਦੁਪੱਟਾ। ਦੁਪੱਟਿਆਂ ਦੀ ਆਪਣੀ ਇੱਕ ਲੁੱਕ ਆ, ਬਹੁਤ ਪਿਆਰੇ ਦੁਪੱਟੇ ਨੇ, ਬਹੁਤ ਹੀ ਸੋਹਣੇ। ਨਾਲ ਸੂਟਾਂ ਦੇ ਨਾਲ ਸਿਰਫ ਪਾਈਪਿੰਗਸ ਵਗੈਰਾ ਲਗਾ ਕੇ ਤੁਸੀਂ ਸੂਟਾਂ ਦੀ ਸਟਿਚਿੰਗ ਕਰਵਾਉਣੀ ਆ, ਬਹੁਤ ਸੋਹਣੇ ਸੂਟ ਇਹ ਬਣਨੇ ਆ। ਨੰਬਰ ਰਹੂਗਾ ਜੀ 12, 12 ਨੰਬਰ ਇਹ ਸੂਟ ਆ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਜਿਹੜਾ ਵੀ ਸੂਟ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਇਆ ਹੋਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਤੁਸੀਂ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰ ਲਿਓ। ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਸਕਿਪ ਕਰਕੇ ਨਾ ਦੇਖਿਆ ਕਰੋ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਵੀ ਨਾ ਭੁੱਲਿਆ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।